ਰੇਟਾਂ ਨੂੰ ਲੱਗੀ ਪੂਰੀ ਅੱਗ।
ਆਹ ਦੇਖ ਲਿਸਟ।
ਠੀਕ ਹੈ, ਦੇ ਲਿਸਟ ਮਾੜੀ ਜਿਹੀ ਲਿਸਟ ਦਿਖਾਈ ਆ।
ਅੱਛਾ।
ਨਾਲ ਤਿੰਨ ਗੁਣਾ ਰੇਟ ਹੈ ਬਾਈ ਉਰੇ, ਠੀਕ ਹੈ ਨਾ। ਬਸ ਇਹ ਦੱਸਣ ਵਾਸਤੇ ਵੀਡੀਓ ਕਿ ਦੂਰ ਦੇ ਬੰਦੇ ਦੇ ਨੂੰ ਉਰੇ ਆਉਣ ਦੀ ਲੋੜ ਨਹੀਂ, ਆਪਣੀ ਪੁੱਛ ਪੁੱਛ ਕੇ ਪਾਏ ਤੇ, ਕਿਉਂਕਿ ਬਾਅਦ ਚੋਂ ਰੇਟ ਵਧਾ ਦਿੰਦੇ ਆ ਉਹ। ਮੰਨ ਲਓ ਪਹਿਲਾਂ ਕਹਿ ਦੇਣਾ ਵੀ 100 ਰੁਪਏ ਦਾ, ਬਾਅਦ ਚ ਏਸੀ ਦਾ ਰੇਟ ਲਾ ਦੇਣਾ ਉਹਨਾਂ ਨੇ 150 ਰੁਪਿਆ। ਠੀਕ ਹੈ, ਜਿੱਦਾਂ ਆਪਾਂ 550 ਦਾ ਦੱਸ ਕੇ ਤੇ ਸਾਨੂੰ ਇਹਦਾ ਬਿੱਲ ਆਤਾ 660, 650 ਰੁਪਿਆ।
650, 650।
ਠੀਕ ਹੈ, ਇਹਦੇ ਵਿੱਚ 220 ਲਿਖਤਾ। ਇੱਕਣਾ ਸਕੈਮ ਚੱਲਦਾ ਬਾਈ ਉਰੇ ਆਪਣਾ।
ਆਪਣਾ ਗੱਲ ਗਿਆ ਲਿਖੀ ਜਾਓ।
ਧਿਆਨ ਨਾਲ ਆਪਣਾ ਰੇਟ ਨਾਲ ਦੀ ਨਾਲ ਲਿਖੋ ਪੁੱਛ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ 18 ਤੇ ਦੀਵਾਲੀ ਨੂੰ 4 ਕੁ ਦਿਨ ਰਹਿ ਗਏ ਆ ਤੇ ਆਪਾਂ ਆਏ ਆ ਕੁਰਾਲੀ ਬੰਬ ਲੈਣ। ਤੇ ਅੱਜ ਬੰਬਾਂ ਦਾ ਕਿਆ ਰੇਟ ਹੈ ਨਾਲੇ ਆਪਾਂ ਪਤਾ ਕਰਦੇ ਆ ਤੇ ਨਾਲੇ ਥੋੜੇ ਬਹੁਤ ਖਰੀਦਣੇ ਆ। ਤੇ ਜਿੱਥੇ ਆਪਾਂ ਖੜੇ ਆ ਇੱਥੋਂ ਕੁਰਾਲੀ ਹਲੇ ਘੱਟੋ ਘੱਟ ਵੀ 3 ਕਿਲੋਮੀਟਰ ਦੂਰ ਹੈ। ਤੇ ਹੁਣ ਬੰਬਾਂ ਦੀਆਂ ਦੁਕਾਨਾਂ ਦੇਖ ਲਓ ਤੁਸੀਂ ਕਿੱਥੇ ਤੱਕ ਹੈ। ਇੰਨਾ ਬਰੂਦ ਤਾਂ ਮੈਨੂੰ ਲੱਗਦਾ ਵੀ ਆਰਮੀ ਕੋਲ ਨਹੀਂ ਹੋਣਾ ਇਸ ਟਾਈਮ ਜਿੰਨਾ ਕੁਰਾਲੀ 'ਚ ਪਿਆ ਏ। ਇੱਧਰ ਚੈੱਕ ਕਰੋ, ਜਿਹੜੀ ਆ ਸੜਕ ਨਿਕਲੀ ਵੀ ਉੱਪਰ ਉੱਪਰ ਆਹ, ਠੀਕ ਹੈ, ਜਿਹੜੀ ਆ ਪਤਾ ਨਹੀਂ ਕਿਹੜੀ ਕਹਿੰਦੇ ਆ ਜੀਪਾ ਵਪਾਰ ਹੋਣਾ ਆ, ਉਹ ਆ ਸੜਕ ਹੈ ਤੇ ਦੁਕਾਨਾਂ ਉਰੇ ਤੋਂ ਸਟਾਰਟ ਹੋ ਜਾਣੀਆਂ ਆ। ਪਹਿਲੀ ਦੁਕਾਨ ਆ ਰਹੀ ਤੇ ਹੁਣ ਤੁਹਾਨੂੰ ਨਾਲ ਦੀ ਨਾਲ ਦਿਖਾਉਨੇ ਆ ਅੱਗੇ ਅੱਗੇ ਕਿਆ ਹਿਸਾਬ ਕਿਤਾਬ ਹੈ, ਕਿਆ ਰੇਟ ਹੈ, ਤੇ ਤੁਹਾਨੂੰ ਸੱਚਾਈ ਦੱਸਦੇ ਆ ਕਿ ਉਰੇ ਦੀ ਹੈ ਸੱਚਾਈ ਕਿਆ ਹੈ। ਜਿਹੜੀ ਉਰੇ ਬੰਬਾਂ ਦੇ ਨਾਮ ਤੇ ਲੁੱਟ ਹੁੰਦੀ ਹੈ ਨਾ, ਉਹਦੇ ਪਰ ਵੀ ਅੱਜ ਚਾਨਣਾ ਪਾਉਂਦੇ ਆਪਾਂ। ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸਾਂਗੇ ਕਿਆ ਹਿਸਾਬ ਕਿਤਾਬ ਲੱਗਦਾ ਉਰੇ। ਚਾਰੇ ਪਾਸੇ ਦੁਕਾਨਾਂ ਹੀ ਦੁਕਾਨਾਂ, ਬਸ ਉਰੇ ਤੇ ਦੁਕਾਨਾਂ ਸ਼ੁਰੂ ਹੋ ਗਈਆਂ ਤੇ ਸਿਰੇ ਤੱਕ ਨਾ ਦੁਕਾਨਾਂ ਹੀ ਦੁਕਾਨਾਂ ਆ। ਸਾਰੀਆਂ ਦੁਕਾਨਾਂ ਉਰੇ ਖਾਲੀ ਪਈਆਂ ਵੈਸੇ ਤਾਂ, ਕਿਉਂਕਿ ਜਾਮੇ ਬਹੁਤ ਹੈ, ਨਾ ਪੁਲਿਸ ਉਰੇ ਖੜਨ ਦਿੰਦੀ ਹੈ। ਤੇ ਅਸਲੀ ਕੰਮ ਸ਼ੁਰੂ ਹੋ ਜਾਂਦਾ ਹੈ ਨਾ ਬੰਬਾਂ ਵਾਲਾ। ਹੁਣ ਆਪਾਂ ਮੋਰਿੰਡੇ ਰੋਡ ਤੇ ਆ ਗਏ ਆ। ਆਪਾਂ ਪਹੁੰਚ ਗਏ ਜਿੱਥੇ ਬੰਬਾਂ ਦਾ ਪੂਰਾ ਗੜ੍ਹ ਹੈ। ਤੁਹਾਨੂੰ ਦਿਖਾਉਂਦਾ ਉਰੇ ਕਿਆ ਮਾਹੌਲ ਚੱਲ ਬਣਦਾ। ਲੈ ਵੀ ਚੈੱਕ ਕਰੋ, ਉਰੇ ਤਾਂ ਮੋਟਰਸਾਈਕਲ ਖੜਨ ਨੂੰ ਜਗ੍ਹਾ ਨਹੀਂ ਹੈਗੀ ਉਰੇ। ਦੁਸਹਿਰੇ ਦੇ ਪਹਿਲਾਂ ਬੰਬ ਲੈ ਗਿਆ ਤਾ, ਉਦੋਂ ਰੇਟ ਕੁਝ ਹੋਰ ਤਾ। ਆ ਬਾਈ ਪਿਛਲੇ ਸਾਲ ਵਾਲਾ ਨਾ ਇਹ।
ਪਿਛਲੇ ਸਾਲ ਮਿਲਿਆ ਨਾ ਬਾਈ ਨੂੰ।
ਹੋਰ ਬਾਈ ਕੀ ਹਾਲ ਹੈ?
ਹੋਰ ਹੀ ਆ ਪਿਆ ਪਿਆ।
ਅੱਗੇ ਅੱਗੇ ਜਾਮ ਚੈੱਕ ਕਰੋ ਯਾਰ ਉਹਦਾ ਯਾਰ। ਮੈਂ ਉਰੇ ਦੁਸਹਿਰੇ ਨੂੰ ਬੰਬ, ਦੁਸਹਿਰੇ ਤੋਂ ਪਹਿਲਾਂ ਬੰਬ ਲੈਣ ਆਇਆ ਤਾ, ਉਦੋਂ ਰੇਟ ਕੁਝ ਹੋਰ ਤਾ। ਤੇ ਉੱਦਾਂ ਬਾਈ ਦੀ ਇੱਕ ਦੀ ਵੀਡੀਓ ਵੀ ਬਣਾਈ ਤੀ, ਠੀਕ ਹੈ, ਉਹ ਆਪਣੇ ਚੈਨਲ ਤੇ ਪਾਈ ਹੋਈ ਹੈ। ਤੇ ਹੁਣ ਰੇਟ ਕੁਝ ਹੋਰ ਹੈ। ਜਿਹੜੀ ਆਪਾਂ ਗੱਲ ਕਰੀ ਤੀ ਨਾ ਕਿ ਬੰਬਾਂ ਦੇ ਨਾਮ ਤੇ ਲੁੱਟ ਹੁੰਦੀ ਹੈ, ਉਹ ਹੁਣ ਤੁਹਾਨੂੰ ਦਿਖਾਉਂਦੇ ਆ ਕਿਹੜੇ ਹਿਸਾਬ ਨਾਲ ਹੁੰਦੀ ਹੁੰਦੀ ਹੈ ਲੁੱਟ।
ਕੀ ਨਾ ਉਨੀਆਂ ਰੌਣਕਾਂ ਨਹੀਂ ਹੈਗੀਆਂ, ਉਨੀ ਭੀੜ ਨਹੀਂ ਹੈਗੀ। ਸੜਕ ਸੜਕ ਪਰ ਭੀੜ ਹੈ, ਅੰਦਰਲੀ ਸਾਈਡ ਭੀੜ ਨਹੀਂ ਹੈਗੀ ਜਿੰਨੀ ਪਿਛਲੇ ਸਾਲਾਂ 'ਚ ਭੀੜ ਸੀ।
ਬੰਬ
ਆਪਾਂ ਇੱਕ ਦੋ ਦੁਕਾਨਾਂ 'ਚ ਗਏ, ਰੇਟ ਪਤਾ ਕਰਦੇ ਫਿਰਦੇ ਹਾਂ ਹਲੇ, ਕਿਉਂਕਿ ਆਪਾਂ ਨੂੰ ਕਿਹੜਾ ਕਾਹਲੀ ਹੈ, ਦਿਨ ਹਲੇ ਬਹੁਤ ਖੜਾ ਆ। ਰੇਟ ਦੇਖ ਦੂਖ ਕੇ ਫੇਰ ਲਵਾਂਗੇ ਆਪਾਂ।
40।
ਕੁਝ ਦੁਕਾਨਾਂ ਨਾ ਇੱਧਰਲੀ ਸਾਈਡ ਪਿੱਛੇ ਆ ਕੇ ਹੈ, ਇੱਧਰ ਰੇਟ ਪਤਾ ਕਰਦੇ ਆਪਾਂ। ਆਹ ਲਾਈਨ 'ਚ ਬੰਬਾਂ ਦੀਆਂ ਦੁਕਾਨਾਂ ਹੁੰਦੀਆਂ ਦੀਆਂ, ਪਰ ਹੁਣ ਇਹ ਸਾਰੀਆਂ ਰੋਡ ਤੇ ਚਲੇ ਗਈਆਂ।
2017, 2018।
ਹੁਣ ਦੇਖੋ ਉਰੇ ਕੋਈ ਦੁਕਾਨ ਨਹੀਂ ਰਹੀ, ਖਾਲੀ ਹੈ। ਸ਼ਾਇਦ ਇੱਕ ਅੱਗੇ ਇੱਕ ਅੱਧੀ ਦੁਕਾਨ ਹੋਵੇ ਪਰ ਅਸਲ 'ਚ ਹੈ ਹੀ ਆਹੀ ਮਾਰਕੀਟ ਤੀ ਹੈ।
ਤਾਂ ਕਿਹੜਾ 18 19 ਆਏ ਦੇਣਾ। 18 18
ਹਾਂ, ਜਦ ਆਪਾਂ ਬੰਬ ਵੇਚੇ ਤੇ 1717 ਦੀ ਗੱਲ ਹੈ, 18 ਦੀ, 18 ਚ ਆਪਾਂ ਜਦ ਬੰਬ ਲਾਏ ਤੇ ਜਦੋਂ ਇੱਥੋਂ ਹੀ ਖਰੀਦੇ ਤੇ ਬੰਬ।
18। ਅਰੇ ਯਾਰ ਦੇਖ।
ਹਾਂ, ਮੈਂ ਦੁਸਹਿਰੇ ਤੋਂ ਪਹਿਲਾਂ ਜਦੋਂ ਬੰਬ ਲੈ ਗਿਆ ਤਾਂ ਨਾ, ਉਦੋਂ ਰੇਟ ਬਹੁਤ ਘੱਟ ਤੇ, ਪਰ ਉਹੀ ਰੇਟ ਹੁਣ ਡਬਲ ਹੋਏ ਵੇ ਆ। ਜਿਹੜਾ 25 ਸ਼ੂਟਰ ਮੈਂ ਲੈ ਕੇ ਗਿਆ ਤਾਂ 170 ਰੁਪਈਏ ਦਾ, ਉਹ ਹੁਣ 300 ਰੁਪਈਏ ਦਾ ਹੋਇਆ ਵਾ, ਯਾਨੀ ਕਿ ਡਬਲ ਹੋ ਗਏ ਸਾਰੇ ਰੇਟ। ਤੇ ਹੁਣ ਇਹ ਹੋਲਸੇਲ ਦੇ ਨਾਂ ਤੇ ਨਾ ਲੁੱਟ ਕਰ ਰਹੇ ਆ, ਕੋਈ ਘੱਟ ਰੇਟ ਨਹੀਂ ਹੈਗਾ। ਪਿੱਛੇ ਦੁਕਾਨਾਂ ਹੈਗੀਆਂ ਹਲੇ ਰੋਡ ਦੇ ਉੱਪਰ, ਉਹਨਾਂ ਤੇ ਲੈਣੇ, ਉਹਨਾਂ ਤੇ ਵੀ ਲੈ ਸਕਦੇ ਆ। ਚੱਲੀਏ ਗੋੜੀ ਪਿੱਛੇ, ਮੈਨੂੰ ਲੱਗਦਾ ਇੱਕੋ ਅੱਗੇ ਦੁਕਾਨ ਹੈਗੀ ਵੈਸੇ, ਪਿੱਛੇ ਹੀ ਚੱਲਦੇ ਆ।
ਇਹਦੇ ਵਿੱਚ ਹੀ ਆਇਆ ਅੱਗੇ ਸੰਦੇ ਘੁੰਮਿਆ ਏ।
ਅੱਗੇ ਕੁਛ ਨਹੀਂ ਹੈਗਾ, ਖਾਲੀ ਹੈ ਸਾਰੀ ਦੁਕਾਨਾਂ,
ਅੱਗੇ ਮੰਡੀ ਹੈ।
ਮੰਡੀ ਰਹਿ ਗਈ ਅੱਗੇ ਬਸ। ਤੇ ਤਾਂ ਕਰਕੇ ਉਰੇ ਆਉਣ ਦਾ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ। ਲਾਗ ਨੇੜੇ ਦਾ ਬੰਦਾ ਤਾਂ ਆ ਸਕਦਾ, ਦੂਰ ਦੇ ਬੰਦੇ ਨੂੰ ਉਰੇ ਆ ਕੇ ਕੋਈ ਫਾਇਦਾ ਨਹੀਂ ਹੈਗਾ ਵੀ ਉਰੇ ਦੇ।
ਇਹ ਆਣਾ ਦੁਸਹਿਰੇ ਦੇ ਪਹਿਲਾਂ।
ਹਾਂ ਜੀ, ਆਉਣਾ ਤਾਂ ਦੁਸਹਿਰੇ ਦੇ ਪਹਿਲਾਂ ਆ ਜਾਓ ਆਪਣਾ, ਹੁਣ ਆ ਕੇ ਉਰੇ ਕੋਈ ਫਾਇਦਾ ਨਹੀਂ ਹੈਗਾ। ਉਹੀ ਲੁੱਟ ਅੜਦਾ, ਫੁੱਲ ਰੇਟ ਚੱਕਿਆ ਹੋਇਆ ਇਹਨਾਂ ਨੇ, ਕੋਈ ਰੇਟ ਨਹੀਂ ਘਟਾਉਂਦੇ ਇਹ। ਆਹੀ ਹੈ ਜੇ ਕਿਸੇ ਦੇ 5-7 ਹਜ਼ਾਰ ਦੇ ਬੰਬ ਲਏ ਆ, 200-400 ਘਟਾਉਂਦੇ ਆ, ਅੱਵਲ ਉਹ ਵੀ ਨਹੀਂ ਘਟਾਉਂਦੇ ਹੈਗੇ, ਠੀਕ ਹੈ ਨਾ। ਆਪਣੇ ਜਿਹੜੇ ਬੰਦੇ ਦੂਰ ਤੇ ਆਉਂਦੇ ਆ, ਉਹ ਆਪਣਾ ਇੱਥੇ ਨਾ ਆਉਣ, ਕੋਈ ਫਾਇਦਾ ਨਹੀਂ ਹੈਗਾ। ਲੁੱਟ ਲੋਕਲ ਦੁਕਾਨ ਤੇ ਲੈ ਲਓ, ਉਰੇ ਵੀ ਲੁੱਟੇ ਮਚਾਈ ਹੋਈ ਹੈ ਇਹਨਾਂ ਨੇ।
ਲੋਕਲ ਦੁਕਾਨ ਤੇ ਲੈ ਲਓ।
ਤੁਹਾਨੂੰ ਹੁਣ ਦਿਖਾ ਵੀ ਦਊਂਗਾ। ਆਪਾਂ ਤਾਂ ਦੋ ਚਾਰ ਦੁਕਾਨਾਂ ਦੇ ਰੇਟ ਪਤਾ ਕਰੇ ਹੈ, ਠੀਕ ਹੈ ਨਾ, ਕਿਉਂਕਿ ਆਪਾਂ ਤਾਂ ਉਰੇ ਦੇ ਲੋਕਲ ਹੈ, ਤਾਂ ਕਰਕੇ ਆਪਣੇ ਕੋਲ ਟਾਈਮ ਹੈ। ਜਿਹੜੇ ਬੰਦੇ ਦੂਰ ਤੇ ਆਉਂਦੇ ਆ ਤੇ ਕੋਈ ਫਾਇਦਾ ਨਹੀਂ, ਬੰਦਾ ਕੁੰਡਾ ਕਰਕੇ ਜਾਂਦਾ ਆਪਣਾ।
ਇੱਕ ਤਾਂ ਜਾਮ ਬਹੁਤ ਆ ਉਰੇ।
ਇੱਕ ਜਾਮ ਬਹੁਤ ਜ਼ਿਆਦਾ ਲੱਗਿਆ ਵਾ, ਘੁੰਮਿਆ ਏ, ਸਾਰਿਆਂ ਨੇ ਰੇਟ ਚੱਕੇ ਪਏ ਆ। ਆਹ ਬੰਬ ਖਰੀਦੇ ਆ ਬਾਈ, ਇੰਨਾ ਟਾਈਮ ਲਾ ਕੇ, ਹਨੇਰਾ ਹੋ ਗਿਆ
ਹੱਕ ਲੈ ਉਰੇ।
ਤੇ ਰੇਟਾਂ ਨੂੰ ਲੱਗੀ ਪੂਰੀ ਅੱਗ, ਠੀਕ ਹੈ।
ਆਹ ਦੇਖ ਲਿਸਟ।
ਦੇ ਲਿਸਟ ਮਾੜੀ ਜਿਹੀ ਲਿਸਟ ਦਿਖਾਈ ਆ।
ਨੀਚੇ।
ਆਹ ਇਹ ਲਿਸਟ ਪੂਰੀ ਬੰਬਾਂ ਦੀ ਯਾਰ ਨਾ, ਰੇਟ ਇਹਨਾਂ ਨੇ ਫੁੱਲ ਚੱਕੇ ਪਏ ਆ। ਤੁਸੀਂ ਜਿਹੜੀ ਮਰਜ਼ੀ ਦੁਕਾਨ 'ਚ ਵੜ ਜਾਓ ਜਾ ਕੇ, ਜਿਹੜੀ ਮਰਜ਼ੀ 'ਚ ਨਾ ਵੜੋ, ਠੀਕ ਹੈ ਨਾ। ਦੂਰ ਵਾਲਾ ਬੰਦਾ ਤਾਂ ਨਾ ਹੀ ਆਵੇ ਤਾਂ ਚੰਗੀ ਗੱਲ ਹੈ। ਬੰਬ ਤਾਂ ਬਾਕੀ ਉਰੇ ਬਹੁਤ ਲੱਗੇ ਪਏ ਆ, ਠੀਕ ਹੈ ਨਾ। ਤੇ ਅਸੀਂ ਵੀ ਘੱਟੋ ਘੱਟ 2-3 ਘੰਟੇ ਘੁੰਮ ਕੇ ਸਾਰੀਆਂ ਦੁਕਾਨਾਂ ਤੇ ਰੇਟ ਪਤਾ ਕਰਕੇ ਲਏ ਆ। ਜਿੰਨੇ ਰੇਟ, ਜੋ ਰੇਟ ਸੀਗਾ ਪਹਿਲਾਂ ਅਸੀਂ ਚੈੱਕ ਕਰੇ ਵੇ, ਉਹਦੇ ਨਾਲੋਂ 3 ਗੁਣਾ ਰੇਟ ਆ ਬਾਈ ਉਰੇ, ਠੀਕ ਹੈ ਨਾ।
ਬਸ ਇਹ ਦੱਸਣ ਵਾਸਤੇ ਵੀਡੀਓ ਕਿ ਦੂਰ ਦੇ ਬੰਦੇ ਦੇ ਨੂੰ ਉਰੇ ਆਉਣ ਦੀ ਲੋੜ ਨਹੀਂ, ਆਪਣੀ ਲੋਕਲ ਜਿਹੜੀ ਦੁਕਾਨ ਹੈ ਉਹ ਲੈ ਲਓ।
dewali ਦਾ ਪੈਸੇ dewali ਦਾ ਪੈਸੇ ਵਾਲੇ ਗਰੀਬ ਬੰਦੇ ਦੇ ਦੇ।
ਬੰਬ ਲੈ ਕੇ ਆਉਂਦੇ, ਦੇਖ ਲੈ, ਘੱਟੋ ਘੱਟ ਇਹਦਾ ਉਹਨਾਂ ਨੇ ਪਹਿਲਾ ਬਿੱਲ ਬਣਾਇਆ ਉਹਨਾਂ ਨੇ 2600 ਰੁਪਿਆ, ਠੀਕ ਹੈ। ਫਿਰ ਚਲੋ ਆਪਾਂ ਨੂੰ ਤਾਂ ਪਤਾ ਤਾਂ ਰੇਟਾਂ ਦਾ ਨਾ, ਪੁੱਛ ਪੁੱਛ ਕੇ ਪਾਏ ਤੇ, ਕਿਉਂਕਿ ਬਾਅਦ ਚੋਂ ਰੇਟ ਵਧਾ ਦਿੰਦੇ ਆ ਉਹ। ਮੰਨ ਲਓ ਕਿ ਆਹ ਡੱਬਾ ਆਪਾਂ ਨੇ ਲਿਆ 100 ਰੁਪਈਏ ਦਾ ਨਾ, ਤੇ ਇਹਨਾਂ ਨੇ ਆਪਾਂ ਨੂੰ ਪਹਿਲਾਂ ਕਹਿ ਦੇਣਾ ਵੀ 100 ਰੁਪਈਏ ਦਾ, ਬਾਅਦ ਚ ਇਸੀ ਦਾ ਰੇਟ ਲਾ ਦੇਣਾ ਉਹਨਾਂ ਨੇ 150 ਰੁਪਿਆ, ਠੀਕ ਹੈ। ਜਿੱਦਾਂ ਆਹ ਪੌਪ ਪੌਪ ਦਾ ਡੱਬਾ ਆ, ਦੱਸਣਾ ਉਹਨਾਂ ਨੇ 200 ਰੁਪਿਆ, ਲਿਖਣਾ ਉਹਨਾਂ ਨੇ ਬਿੱਲ 'ਚ 220 30 ਰੁਪਈਏ ਦਾ ਦੇਣਾ ਆ, ਠੀਕ ਹੈ।
ਮੁਰਗਾ ਛਾਪ ਦਿਖਾ ਦੇ।
ਮੁਰਗਾ ਛਾਪ ਦੇਖ ਲਾ, ਆ ਲੈ, ਇਹਦੇ ਨਾਲ ਤਾਂ ਕੰਮ ਹੀ ਹੋ ਗਿਆ ਤਾ ਸਾਡਾ। ਇਹ ਸਾਨੂੰ 550 ਦਾ ਦੱਸ ਕੇ, ਠੀਕ ਹੈ, ਆਹ ਚੈੱਕ ਕਰੋ, 550 ਦਾ ਦੱਸ ਕੇ ਤੇ ਸਾਨੂੰ ਇਹਦਾ ਬਿੱਲ ਆਤਾ 660, 650 ਰੁਪਿਆ, ਠੀਕ ਹੈ।
650, 650। 200, 220।
ਇੱਕਣਾ 220, ਆਹ ਦੇਖ ਸੋ ਹਾਂ ਹਾਂ, ਆਹ ਦੇਖ, ਇਹਦਾ ਸਾਨੂੰ ਰੇਟ ਦੱਸਿਆ 180 ਰੁਪਿਆ, ਠੀਕ ਹੈ।
220 ਲਾਈ, 180 ਲਾਈ।
ਤੇ ਉੱਤੇ ਬਾਅਦ ਪਤਾ ਕਿੰਨੇ ਰੇਟ ਕਿੰਨਾ ਲਾਇਆ ਇਹਦਾ? 220 ਰੁਪਿਆ, ਬਿੱਲ ਵਿੱਚ 220 ਲਿਖਤਾ। ਇੱਕਣਾ ਸਕੈਮ ਚੱਲਦਾ ਬਾਈ ਉਰੇ ਆਪਣਾ।
ਆਪਣਾ ਗੱਲ ਗਿਆ ਲਿਖੀ ਜਾ।
ਧਿਆਨ ਨਾਲ ਆਪਣਾ ਰੇਟ ਨਾਲ ਦੀ ਨਾਲ ਲਿਖੋ ਪੁੱਛ ਕੇ। ਬਾਈ ਆਪਾਂ ਤਾਂ ਲੈ ਲਏ ਬੰਬ ਨਾ, ਚੱਲ ਫਿਰ ਵੀ ਠੀਕ ਠੀਕ ਰੇਟ ਤੇ ਮਿਲੇ, ਬਹੁਤੇ ਸਸਤੇ ਨਹੀਂ ਮਿਲੇ ਹੈਗੇ, ਠੀਕ ਹੈ। ਤੇ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਤਾਂ ਇਹ ਗੱਲ ਬਾਰ-ਬਾਰ ਕਹਿੰਦਾ ਕਿਉਂਕਿ ਉਰੇ ਬਹੁਤ ਮਹਿੰਗੇ ਹੈ, ਠੀਕ ਹੈ। ਤੁਸੀਂ ਜਿਹੜੇ ਸ਼ਹਿਰ 'ਚ ਹੈਗੇ ਆ ਉੱਥੇ ਲੈ ਲਓ, ਲੋਕਲ ਬੰਦਾ ਉਰੇ ਆ ਸਕਦਾ। ਤੇ ਕਈ ਬੰਦੇ ਵੀਡੀਓ ਦੇਖ ਕੇ ਆਉਂਦੇ ਆ, ਆਪਾਂ ਨੂੰ ਜ਼ਿਆਦਾਤਰ ਪਤਾ ਲੱਗਿਆ ਕਿ ਵੀਡੀਓ ਦੇਖ ਕੇ ਬੰਦੇ ਆਉਂਦੇ ਆ, ਬਾਅਦ 'ਚ ਪਤਾ ਲੱਗਦਾ ਕਿ ਉਹ ਰੇਟ ਮਿਲਦਾ ਹੀ ਨਹੀਂ ਹੈਗਾ, ਠੀਕ ਹੈ।
ਬੰਦਾ ਤੇਲ ਫੂਕਦਾ।
ਬੰਦਾ ਹਾਂ ਤੇਲ ਫੂਕਦਾ। ਉਰੇ ਬਾਈ ਨਾਲ ਗੱਲ ਹੋਈ ਇੱਕ ਨਾਲ, ਆਪਣਾ ਹੀ ਬੰਦਾ ਤਾਂ ਉਹ, ਉਹਦੇ ਨਾਲ ਗੱਲ ਹੋਈ ਆ, ਉਹਨੇ ਵੀ ਇਹੀ ਚੀਜ਼ ਦੱਸੀ, ਕਹਿੰਦਾ ਯਾਰ ਬੰਦੇ ਆਉਣੇ ਆ ਉਰੇ, ਦੱਸਦੇ ਵੀ ਅਸੀਂ ਵੀਡੀਓ ਦੇਖ ਕੇ ਆਏ ਆ ਵੀ ਆਹ ਰੇਟ ਹੈ। ਕਹਿੰਦਾ ਉਰੇ ਕੋਈ ਰੇਟ ਨਹੀਂ, ਪੂਰੇ ਚੱਕਵੇਂ ਰੇਟ ਲੱਗਦੇ ਆ, ਹੈਨਾ। ਤਾਂ ਕਰਕੇ ਉਰੇ ਆਉਣ ਦਾ ਕੋਈ ਫਾਇਦਾ ਨਹੀਂ। ਜਿੱਥੇ ਤੁਸੀਂ ਹੈਗੇ ਆ ਤਾਂ ਆਪਣਾ ਉੱਥੇ ਤੇ ਲੈ ਲਓ, ਉਰੇ ਪੂਰਾ ਰੇਟ ਚੱਕਵਾਂ ਆ।
ਆਣਾ 2 ਮਹੀਨੇ ਪਹਿਲਾਂ ਆਓ।
ਇਹ ਗੱਲ ਸੱਚੀ ਹੈ, 1% ਝੂਠ ਨਹੀਂ ਹੈਗਾ। ਆਪਾਂ ਤਾਂ ਉਰੇ ਦੇ ਲੋਕਲ ਹੈ।
ਜੇ ਕਹਿੰਦੇ ਆਣਾ, ਜੇ ਆਣਾ 2 ਮਹੀਨੇ ਪਹਿਲਾਂ ਆਓ।
ਹਾਂ, ਜੇ ਆਉਣਾ ਆ ਤਾਂ ਆਪਣਾ 2 ਮਹੀਨੇ ਪਹਿਲਾਂ ਆਓ, ਦੁਸਹਿਰੇ ਤੇ ਵੀ ਘੱਟੋ ਘੱਟ 15 ਦਿਨ ਪਹਿਲਾਂ, ਤਾਂ ਤੁਹਾਨੂੰ ਸਸਤੇ ਬੰਬ ਮਿਲੂਗੇ ਉਰੇ ਤੇ। ਨਹੀਂ ਉਰੇ ਕੋਈ ਸਸਤਾ ਬੰਬ ਨਹੀਂ ਹੈਗਾ, ਪੂਰੀ ਮੰਜੀ ਠੋਕਦੇ ਆ, ਕੋਈ ਚੀਜ਼ ਨਹੀਂ।
ਕੋਈ ਆਪਣਾ
ਇੱਕ ਤਰੀਕਾ ਇਹਨਾਂ ਦਾ ਹੋਰ ਹੈ ਵੀ ਇਹ ਕੀ ਕਰਦੇ ਆ ਵੀ ਉਹ ਕਰ ਦਿੰਦੇ ਆ, ਪਹਿਲਾਂ ਰੇਟ ਸਸਤਾ ਦੱਸ ਕੇ ਇੱਕ ਦੋ ਚੀਜ਼ਾਂ ਦਾ, ਬਾਅਦ ਚ ਮਹਿੰਗੇ ਲਾ ਦਿੰਦੇ ਆ। ਤੇ ਜਦੋਂ ਬਿੱਲ ਬਣਾਉਂਦੇ ਆ, ਦੱਸਦੇ ਵੀ ਨਹੀਂ ਵੀ ਕਿਹੜੀ ਚੀਜ਼ ਦਾ ਕਿਆ ਬਿੱਲ ਆਇਆ, ਬਸ ਐਂ ਬਿੱਲ ਬਣਾ ਕੇ ਤੁਹਾਨੂੰ ਦੇ ਦੇਣਾ। ਉਹ 'ਚ ਵੀ ਇਹਨਾਂ ਨੇ 20 20 30 30 ਰੁਪਏ ਮਹਿੰਗਾ ਲਾ ਦੇਣਾ। ਐਦਾਂ ਕਰਕੇ ਇੱਕ ਤਾਂ ਇਹ ਸਕੈਮ ਉਰੇ ਬਹੁਤ ਜ਼ਿਆਦਾ ਚੱਲਦਾ ਆ। ਇੱਕ ਚੀਜ਼ ਤੁਹਾਨੂੰ ਲਾ ਲੈ ਇਹਨਾਂ ਨੇ 120 ਦੀ ਤੁਹਾਨੂੰ ਦੱਸ ਕੇ ਡੱਬਾ ਚੁਕਾ ਦੇਣਾ ਤੇ ਬਾਅਦ ਚ ਉਸੀ ਦਾ ਰੇਟ ਲਾ ਦੇਣਾ ਇਹਨਾਂ ਨੇ 150 ਰੁਪਿਆ, ਠੀਕ ਹੈ। ਆਹ ਵੀ ਸਿਸਟਮ ਉਰੇ ਬਹੁਤ ਚੱਲਦਾ ਆ। ਆਪਣਾ ਧਿਆਨ ਨਾਲ ਆਓ, ਉਰੇ ਬਹੁਤ ਤਗੜਾ ਸਕੈਮ ਚੱਲਦਾ, ਬਹੁਤ ਲੁੱਟ ਚੱਲਦੀ ਉਰੇ, ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ ਤਾਂ ਆਪਣਾ ਉਰੇ ਆ ਕੇ ਬੰਬ ਲੈਣ ਦਾ। ਉਰੇ ਕੋਈ ਫੈਕਟਰੀ ਨਹੀਂ ਹੈਗੀ, ਠੀਕ ਹੈ। ਉਰੇ ਵੀ ਬਾਹਰੋਂ ਲਿਆ ਕੇ ਬੰਬ ਵੇਚੇ ਜਾਂਦੇ ਆ, ਬਸ ਇੱਕ ਲੱਗੀ ਫੱਬੀ ਆ ਵੀ ਉਰੇ ਰੌਲਾ ਪਿਆ ਵੀ ਕੁਰਾਲੀ ਬੰਬ ਸਸਤੇ ਆ, ਠੀਕ ਹੈ। ਉਰੇ ਜਿੰਨੀ ਲੁੱਟ ਮੈਂ ਕਹਿੰਦਾ ਕਿਤੇ ਵੀ ਨਹੀਂ ਹੋਣੀ ਹੈਗੀ। ਧੰਨਵਾਦ ਸਾਰਿਆਂ ਦਾ। ਇਹੀ ਇੱਕ ਵੀਡੀਓ ਬਣਾਉਣ ਦਾ ਮਕਸਦ ਆ ਬਾਈ ਮੇਰਾ, ਠੀਕ ਹੈ। ਤੇ ਵੀਡੀਓ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।